ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਜੀ ਵਿਸਾਖ ਅਪ੍ਰੈਲ ਦੇ ਮਹੀਨੇ ਵਾਲਾ ਗੰਨਾ ਹੈ ਜੀ, ਜੋ ਸਾਰਾ ਪੂਰੇ ਖੁੱਡ ਭਰ ਗਿਆ ਜੀ। ਤੁਸੀਂ ਵੇਖ ਸਕਦੇ ਹੋ, ਫੁਟਾਰਾ ਬਹੁਤ ਵਧੀਆ। ਤੇ ਆਪਾਂ ਇਹਦੇ ਵਿੱਚ ਅਜੇ ਤੱਕ ਬਿਲਕੁਲ ਯੂਰੀਆ ਨਹੀਂ ਪਾਇਆ ਜੀ। ਪੋਲੀਸਲਫੇਟ ਤੇ IPL ਦੇ ਜੋ ਪ੍ਰੋਡਕਟ ਆਉਂਦੇ ਆ, ਸੰਜੀਵਨੀ ਤੇ ਦੂਸਰੀ ਜੋ ਫੰਗਸ ਵਾਲੀਆਂ, ਆਪਾਂ ਉਹ ਹੀ ਪਾਈਆਂ ਨੇ ਜੀ ਇਹਦੇ ਥੱਲੇ। ਸੋ ਆਪਾਂ ਇਹਨੂੰ ਹੁਣ ਮਿੰਨੀ ਰੋਟੋ ਟਿੱਲਰ ਹੈ ਜੀ, ਆਪਾਂ ਉਹ ਚਲਾਵਾਂਗੇ ਇਹਦੇ ਵਿੱਚ ਤੇ ਹੌਲੀ ਹੌਲੀ ਆਪਾਂ ਇਹਨੂੰ ਜੋ ਇਹਦੇ ਵਿੱਚ ਥੋੜ੍ਹਾ ਬਹੁਤਾ ਨਦੀਨ ਨੇ ਜੀ, ਉਹ ਸਾਫ਼ ਕਰ ਦਾਂਗੇ। ਸੋ ਗੰਨੇ ਬਾਰੇ ਇੱਕ ਸਿਆਣਿਆਂ ਨੇ, ਬਜ਼ੁਰਗਾਂ ਨੇ, ਜੋ ਹਰ ਇੱਕ ਬੰਦੇ ਨੂੰ ਆਪਣੇ ਕਿੱਤੇ ਨਾਲ ਪਿਆਰ ਹੈ ਜੀ। ਸੋ ਉਹ ਵੀ ਪਿਆਰ ਦੇ ਵਿੱਚ ਉਹ ਵੀ ਕਰਦੇ ਸੀ ਤੇ ਉਹਨਾਂ ਨੇ ਕਹਾਵਤ ਬਣਾਈ ਸੀ ਗੰਨੇ ਦੀ। ਅੱਜ ਗੰਨਾ ਆਪਣਾ 50 ਦਿਨ ਦਾ ਹੋ ਗਿਆ ਜੀ ਪੂਰਾ। ਤੁਸੀਂ ਹਾਈਟ ਵੇਖੋ ਜੀ ਚੈੱਕ ਕਰਕੇ, 2-3, 2-2.5 ਫੁੱਟ ਹੋ ਗਿਆ ਜੀ। ਸੋ ਕਿਸੇ ਤਰ੍ਹਾਂ ਦੀ ਕੋਈ ਇਹਨੂੰ ਬਿਮਾਰੀ ਨਹੀਂ ਹੈਗੀ ਜੀ। ਸੋ ਬਜ਼ੁਰਗ ਕਹਿੰਦੇ ਸੀ ਜੀ ਆਪਣਾ ਗੰਨੇ ਬਾਰੇ ਵੀ ਜੇ ਲਾਵੇਂਗਾ ਫੱਗਣ ਤਾਂ ਵੇਖੀਂ ਮੇਰਾ ਫੱਬਣ, ਵੀ ਜੇ ਤੁਸੀਂ ਮੈਨੂੰ ਫੱਗਣ ਦੇ ਮਾਰਚ ਦੇ ਮਹੀਨੇ ਵਿੱਚ ਮੇਰੀ ਬਿਜਾਈ ਕਰਦੇ ਹੋ ਤਾਂ ਮੈਂ ਪੂਰਾ ਮਤਲਬ ਕਿ ਵਧੀਆ ਗਰੋਥ ਕਰਾਂਗਾ ਜੀ। ਸੋ ਕਹਿੰਦੇ ਸੀ ਜੇ ਲਾਵੇਂਗਾ ਚੇਤ, ਫਿਰ ਆਉਂਦਾ ਰਹੀਂ ਖੇਤ, ਵੀ ਜੇ ਤੁਸੀਂ ਚੇਤ ਦੇ ਮਹੀਨੇ ਵਿੱਚ ਲਾਓਗੇ ਤਾਂ ਖੇਤ ਮੇਰੀ ਨਿਗਰਾਨੀ, ਨਦੀਨਾਂ ਤੋਂ ਗੁਡਾਈ ਕਰਨੀ ਚਾਹੀਦੀ ਹੈ ਤੁਹਾਨੂੰ, ਤਾਂ ਮਤਲਬ ਕਿ ਗੇੜਾ ਰੱਖਣਾ ਹੀ ਪਏਗਾ, ਇਹ ਨਹੀਂ ਵੀ ਗੰਨਾ ਲਾ ਕੇ ਭੁੱਲ ਗਏ। ਸੋ ਲਾਸਟ ਉਹਨਾਂ ਨੇ ਵਿਸਾਖ ਦੇ ਮਹੀਨੇ ਲਈ ਕਿਹਾ ਸੀ ਵੀ ਜੇ ਲਾਵੇਂਗਾ ਵਿਸਾਖ ਤਾਂ ਫਿਰ ਰੱਖੀਂ ਨਾ ਮੇਰੀ ਆਸ। ਸੋ ਇਹ ਕਹਾਵਤਾਂ ਨੇ ਜੀ ਬਜ਼ੁਰਗਾਂ ਦੀਆਂ, ਪਰ ਸਮਾਂ ਉਹੀ ਹੈ ਜੀ ਸਾਰਾ ਕੁਛ। ਹੁਣ ਬੀਜਾਂ ਦਾ, ਵੈਰਾਈਟੀਆਂ ਦਾ, ਬਿਜਾਈ ਦੇ ਢੰਗ, ਬਹੁਤ ਕੁਛ ਚੇਂਜ ਹੋ ਗਿਆ ਜੀ। ਸੋ ਵਧੀਆ ਗਰੋਥ ਕਰ ਰਿਹਾ ਜੀ ਗੰਨਾ ਤੇ ਹੁਣ ਫਰਕ ਪੈ ਗਿਆ ਜੀ ਇਹਨਾਂ ਦਾ, ਵੈਰਾਈਟੀਆਂ ਦਾ, ਖੇਤੀ ਕਰਨ ਦੇ ਢੰਗਾਂ ਦਾ ਜੀ। ਸੋ ਆਪਣਾ ਇਹ ਸਾਰਾ ਖੇਤ ਅਪ੍ਰੈਲ ਦੀ ਬਿਜਾਈ ਵਾਲਾ ਜੀ ਸਾਰਾ। ਪਿੰਡ ਵਿੱਚ ਵੀ ਜਿਵੇਂ ਇੱਕ ਦੋ ਜਣਿਆਂ ਨੇ ਇੱਕ ਵਾਰੀ ਤਾਂ ਕਿਹਾ ਸੀ ਵੀ ਹੁਣ ਕਿਹੜਾ ਗੰਨਾ ਹੋਏਗਾ, ਪਰ ਐਂ ਵੀ ਤੁਸੀਂ ਆਪਾਂ ਨੂੰ ਇਹ ਰਿਜ਼ਲਟ ਦੀ ਵੇਟ ਨਹੀਂ ਕਰਦੇ, ਆਪਾਂ ਦਿਨ ਪਰ ਦਿਨ ਮਿਹਨਤ ਕਰਦੇ ਹਾਂ। ਜਦੋਂ ਮਿਹਨਤ ਕਰੋ ਤੁਸੀਂ, ਰਿਜ਼ਲਟ ਤਾਂ ਆਪੇ ਹੀ ਆ ਜਾਣਾ ਜੀ।
ਸੋ ਬਹੁਤ ਸੋਹਣਾ ਜੀ। ਆਪਾਂ ਪ੍ਰੋਜੈਕਟ ਜੋ ਲਾਵਾਂਗੇ ਜੀ ਹੌਲੀ ਹੌਲੀ, ਹੁਣ ਘਲਾੜ ਦਾ ਝੋਨਾ ਝਾਨਾ ਲਾ ਕੇ ਸ਼ੁਰੂ ਕਰਾਂਗੇ ਜੀ। ਸੋ ਪਰਾਂ ਆਪਣਾ ਉਹ ਖੜਾ ਜੀ ਦੂਸਰਾ ਗੰਨਾ ਕੱਤੇ ਦੀ ਬਿਜਾਈ ਵਾਲਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਇਹਨੂੰ ਮਤਲਬ ਕਿ ਥੋੜ੍ਹਾ ਵੱਤਰ ਆ ਜਾਏਗਾ, ਗਡਾਈ ਸ਼ੁਰੂ ਕਰਕੇ ਮਿਨੀ ਰੋਟੋਟਿਲਰ ਫੇਰਾਂਗੇ ਜੀ ਇਹਦੇ 'ਚ। ਸੋ ਟਰੈਕਟਰ ਵਾਲਾ ਆਪਣੇ ਕੋਲ ਗੰਨਾ ਘੱਟ ਹੈ, 3 ਕੁ ਏਕੜ ਹੀ ਹੈ ਜਿਸ ਤਰ੍ਹਾਂ, ਨਹੀਂ ਤਾਂ ਇਹਦੇ ਵਿੱਚ 4 ਫੁੱਟ 'ਚ ਮਿੰਨੀ ਟਰੈਕਟਰ ਚੱਲ ਜਾਂਦਾ ਜੀ ਬਹੁਤ ਵਧੀਆ। ਉਹ ਤਿਤਲੀ ਵਗੈਰਾ ਨਾਲ ਇਸ ਨੂੰ ਮਿੱਟੀ ਮੁੱਟੀ ਲੱਗ ਜਾਂਦੀ ਹੈ। ਸੋ ਅਗਲੀ ਹੋਰ ਉਹ ਆਪਾਂ ਹੌਲੀ ਹੌਲੀ ਵਧਾਵਾਂਗੇ ਜੀ, 4-5 ਏਕੜ ਜਿਸ ਤਰ੍ਹਾਂ ਡਿਮਾਂਡ ਹੋਈ ਤਾਂ। ਪਰ ਆਪਾਂ ਰੱਖਾਂਗੇ ਬਹੁਤ ਕੁਛ ਕੁ ਪਰਸੈਂਟ ਆਪਾਂ, ਮਤਲਬ ਕਿ 1 ਏਕੜ ਆਪਾਂ ਰੱਖਣਾ ਜੀ ਆਰਗੈਨਿਕ, ਤੇ ਬਾਕੀ 'ਚ ਆਪਾਂ ਹਲਕੀ ਫੁਲਕੀ, ਆਪਾਂ ਖਾਦ ਤਾਂ ਯੂਜ਼ ਨਹੀਂ ਕਰਨੀ, ਤੇ ਜੇ ਅਗਰ ਕੋਰਾਜਨ ਦਵਾਈ ਹੁੰਦੀ ਹੈ ਜੀ, ਕੋਈ ਇੰਨਾ ਉਹ ਨਹੀਂ ਹੈ, ਬਸ ਉਹੀ ਯੂਜ਼ ਕਰਾਂਗੇ ਜੀ ਇਕੱਲੀ, ਜੇ ਜ਼ਰੂਰਤ ਪਈ ਤਾਂ। ਵੀਡੀਓ ਦੇਖਣ ਲਈ ਧੰਨਵਾਦ ਜੀ ਤੁਹਾਡਾ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ ਜੀ।